ਵੈਸੇ ਤਾਂ ਜੋ ਰਾਜਨੀਤੀ ਹੈ, ਓਰੀਜਨਲੀ ਉਹ ਸਮਾਜਿਕ ਸੇਵਾ ਦਾ ਹੀ ਪਲੇਟਫਾਰਮ ਸੀ।
ਜੀ। ਮੇਰੇ ਖਿਆਲ ਦੇ ਨਾਲ ਭਾਜਪਾ ਇਕੱਲੀ ਪਾਰਟੀ ਇੱਕ ਐਸੀ ਹੈ ਜਿਹਨੇ ਮਹਿਲਾਵਾਂ ਨੂੰ ਟਿਕਟਾਂ ਸਭ ਤੋਂ ਪਹਿਲਾਂ ਵੰਡੀਆਂ ਨੇ।
ਸਾਡੀ ਸੰਸਕ੍ਰਿਤੀ 'ਚ ਮਹਿਲਾਵਾਂ ਨੂੰ ਸਦਾ ਹੀ ਉੱਪਰ ਰੱਖਿਆ ਗਿਆ। ਜਿਨ੍ਹਾਂ ਨੇ ਸਰਕਾਰ ਬਣਾਈ ਤਾਂ ਵੱਡੇ ਵੱਡੇ ਵਾਅਦੇ ਕੀਤੇ, ਅਸੀਂ ਔਰਤਾਂ ਨੂੰ ਇਹ ਦੇਵਾਂਗੇ, ਇਹ ਦੇਵਾਂਗੇ, 1000 ਰੁਪਇਆ ਦੇਵਾਂਗੇ, ਫਲਾਂ ਕਰਾਂਗੇ। 13 ਸੀਟਾਂ 'ਚੋਂ ਇੱਕ ਵੀ ਉਹਨਾਂ ਕੋਲ ਭੈਣ ਜਾਂ ਬੇਟੀ ਪੰਜਾਬ ਦੀ ਹੈ ਨਹੀਂ ਸੀ ਜਿਹਨੂੰ ਟਿਕਟ ਦੇਣ।
ਮਹਿਲਾਵਾਂ ਨੂੰ ਲੈ ਕੇ ਪ੍ਰਚਾਰ ਦੀ ਕੀ ਰਣਨੀਤੀ ਹੈ ਇਸ ਵੇਲੇ?
ਤਾਂ ਸਾਡੀਆਂ ਭੈਣਾਂ ਪੂਰੀਆਂ ਲੱਗੀਆਂ ਹੋਈਆਂ ਤੇ ਪਾਰਟੀ ਦੀ ਡਿਊਟੀ ਦੀ ਵੇਟ ਨਹੀਂ ਕਰ ਰਹੀਆਂ।
ਜੇਕਰ ਮਹਾਰਾਣੀ ਪ੍ਰਨੀਤ ਕੌਰ ਜਿੱਤਦੇ ਨੇ ਤਾਂ ਕਿਹੜੇ-ਕਿਹੜੇ ਕੰਮ ਤੁਸੀਂ ਰੱਖੇ ਹੋਏ ਆ ਟਿਪਸ ਤੇ ਵੀ ਆਪਾਂ ਪਹਿਲਾਂ ਕਰਵਾਉਣੇ ਹੀ ਕਰਵਾਉਣੇ?
ਇਹੋ ਜਿਹੇ ਕੋਈ ਪ੍ਰੋਜੈਕਟਸ ਦਿੱਲੀ ਤੋਂ ਲੈ ਕੇ ਆਉਣ ਜੋ ਸਿਰਫ ਭੈਣਾਂ ਨੂੰ ਨਹੀਂ, ਸਾਡੇ ਬੇਟਿਆਂ ਨੂੰ, ਸਾਡੇ ਭਰਾਵਾਂ ਨੂੰ ਵੀ ਜਿਨ੍ਹਾਂ ਦਾ ਫਾਇਦਾ ਮਿਲੇ।
ਕੀ ਮਹਾਰਾਣੀ ਆਉਣਗੇ ਹੁਣ ਇਸ ਵਾਰ ਡੇਰਾਬੱਸੀ ਦੇ ਵਿੱਚ?
पंजाब में जब आम आदमी की सरकार है तो कितने उन्होंने गुल खिला दिए। एक तो होता सड़क में खड्डा, यहाँ तो खड्डों में सड़क कहीं कहीं दिखती होती थी कि यूं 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 घुमा के आप अपना व्हीकल लेकर के जाते थे।
ਜੀ। ਜੀ। ਪੰਜਾਬ ਇੱਕ ਅਜਿਹਾ ਸੂਬਾ ਰਿਹਾ ਜਿਹਨੂੰ ਲੱਗਿਆ ਕਿ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਵਿਤਕਰਾ ਹੋਇਆ। ਅਗਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿੱਤ ਮਿਲਦੀ ਆ ਤਾਂ ਕੀ ਉਹ ਤੋਹਫੇ ਪੰਜਾਬ ਨੂੰ ਮਿਲਣਗੇ? ਕੁਝ ਖਾਸ ਹੈ ਸਰਕਾਰ ਕੋਲ?
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਜੋ ਮੋਦੀ ਜੀ ਦੀ ਸਰਕਾਰ ਹੈ, ਉਹ ਤਾਂ ਸਿਰਫ ਡਿਵੈਲਪਮੈਂਟ ਦੀ ਗੱਲ ਕਰਦੀ ਹੈ, ਉਹ ਹੋਰ ਕੋਈ ਗੱਲ ਹੀ ਨਹੀਂ ਕਰਦੇ।
ਜੀ, ਕਾਫੀ ਸਾਰਾ ਵਿਰੋਧ ਦੇਖਣ ਨੂੰ ਮਿਲਿਆ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ। ਇਸ ਵਿਸ਼ੇ ਨੂੰ ਕਿਸ ਤਰ੍ਹਾਂ ਸੌਰਟ ਆਊਟ ਕੀਤਾ ਜਾਊਗਾ ਪਾਰਟੀ ਵੱਲੋਂ?
ਕੁਝ ਕਿਸਾਨਾਂ ਬਾਰੇ ਕੁਝ ਸੋਚ ਕੇ ਕੁਝ ਜੇ ਕੋਈ ਕਰ ਸਕਦਾ ਤਾਂ ਸਿਰਫ ਬੀਜੇਪੀ ਦੀ ਗਵਰਨਮੈਂਟ ਹੀ ਕਰ ਸਕਦੀ ਹੈ ਤੇ ਉਹ ਜ਼ਰੂਰ ਕਰੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Public Guardian News ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। Satta Dangal ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਬਾਰੇ ਵੀ, ਔਰ ਇਸ ਸਿਆਸਤ ਦੇ ਦੌਰਾਨ ਜੋ ਇਸ ਵੇਲੇ ਰਾਜਨੀਤੀ ਦੇ ਗਲਿਆਰਿਆਂ ਦੇ ਵਿੱਚ ਚੱਲ ਰਿਹਾ ਹੈ ਉਸ ਦੇ ਬਾਰੇ ਵੀ ਚਰਚਾ ਕਰਾਂਗੇ। ਚਰਚਾ ਕਰਨ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ ਭਾਜਪਾ ਦੇ ਮਹਿਲਾ ਮੋਰਚਾ ਤੋਂ vice president ma'am Ekta Nagpal. Ma'am, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਮੈਮ, ਤੁਸੀਂ ਕਲਚਰ ਨੂੰ ਤਾਂ ਪ੍ਰਮੋਟ ਕਰ ਹੀ ਰਹੇ ਸੀ, ਜੜ ਸੇ ਜੁੜੋ ਨਾਲ ਤੁਸੀਂ ਜੁੜੇ ਹੋਏ ਹੋ, ਤੁਹਾਡੀ ਹੀ ਆਰਗੇਨਾਈਜੇਸ਼ਨ ਹੈ ਔਰ ਤੁਸੀਂ ਕਲਚਰ ਤਾਂ ਪ੍ਰਮੋਟ ਕਰ ਹੀ ਰਹੇ ਸੀ, ਪਰ ਨਾਲ ਦੀ ਨਾਲ ਹੁਣ ਤੁਹਾਨੂੰ ਇਹ ਮੌਕਾ ਰਾਜਨੀਤੀ ਦੇ ਵਿੱਚ ਵੀ ਮਿਲਿਆ ਆ।
ਜੀ।
ਤਾਂ ਸਭ ਤੋਂ ਪਹਿਲਾਂ ਤਾਂ ਐਕਸਪੀਰੀਅੰਸ ਦੱਸੋ ਕਿ ਕਿੱਦਾਂ ਦਾ ਚੱਲ ਰਿਹਾ ਆ ਸੋਸ਼ਲ ਵਰਕਸ ਤੋਂ ਬਾਅਦ ਹੁਣ ਰਾਜਨੀਤੀ ਦੇ ਵਿੱਚ।
ਦੇਖੀਏ ਜੀ, ਗੱਲ ਕੀ ਹੈ ਕਿ ਹੈ ਨਾ, ਆਪਾਂ ਹੌਲੀ ਹੌਲੀ ਸਰੂਪ ਵਿਗਾੜਤਾ। ਵੈਸੇ ਤਾਂ ਜੋ ਰਾਜਨੀਤੀ ਹੈ ਓਰੀਜਨਲੀ ਉਹ ਸਮਾਜਿਕ ਸੇਵਾ ਦਾ ਹੀ ਪਲੇਟਫਾਰਮ ਸੀ।
ਜੀ।
ਤਾਂ ਉਹ ਤਾਂ ਇਹੋ ਜਿਹਾ ਇੱਕ ਦੌਰ ਆਇਆ ਕਿ ਰਾਜਨੀਤੀ ਤੋਂ ਮਤਲਬ ਸਮਾਜ ਸੇਵਾ ਦੂਰ ਹੋ ਗਈ, ਲੇਕਿਨ ਹੁਣ ਇਹੋ ਜਿਹਾ ਫਿਰ ਸਵਰਨਿਮ ਦੌਰ ਰਾਜਨੀਤੀ 'ਚ ਹਿੰਦੁਸਤਾਨ 'ਚ ਚੱਲ ਰਿਹਾ ਹੈ, ਜਿੱਥੇ ਰਾਜਨੀਤੀ ਦਾ ਮਤਲਬ ਦੇਸ਼ ਸੇਵਾ, ਸਨਾਤਨ ਸੇਵਾ, ਧਰਮ ਸੇਵਾ, ਮਾਨਵ ਸੇਵਾ ਸਾਰੇ ਨਾਲ ਜੁੜ ਗਏ।
ਜੀ। ਜੀ।
ਤਾਂ ਬਹੁਤ ਆਨੰਦ ਆ ਰਿਹਾ ਕਿ ਅੱਛਾ ਲੱਗ ਰਿਹਾ ਦੇਖ ਕੇ ਕਿ ਦੇਸ਼ 'ਚ ਰਾਜਨੀਤੀ ਦਾ ਰੂਪ ਬਦਲ ਰਿਹਾ।
ਜੀ। ਅੱਛਾ, ਭਾਜਪਾ ਨਾਲ ਜੁੜਨਾ ਕਿਵੇਂ ਲੱਗ ਰਿਹਾ?
ਭਾਜਪਾ ਨਾਲ ਜੁੜਨਾ, ਮੇਰਾ ਖਿਆਲ ਮੈਂ ਮੰਨਦੀ ਹਾਂ ਕਿ ਮੇਰੇ ਲਈ ਸੁਭਾਗੇ ਦੀ ਗੱਲ ਹੈ। ਜਿਵੇਂ ਤੁਸੀਂ ਕਿਹਾ ਕਿ ਅਸੀਂ ਸਮਾਜਿਕ ਜੋ ਹੈ ਸੇਵਾ ਵਾਲੇ ਬੰਦੇ ਹਾਂ।
ਜੀ।
ਜੋ ਸ਼ਖਸ ਆਦੇ ਸਮਾਜ ਨੂੰ, ਆਦੀ ਸੰਸਕ੍ਰਿਤੀ ਨੂੰ, ਆਦੇ ਇਤਿਹਾਸ ਨੂੰ, ਆਦੇ ਸੰਸਕਾਰ ਨੂੰ ਪ੍ਰੇਮ ਕਰਦਾ, ਪਿਆਰ ਕਰਦਾ, ਉਹਨੂੰ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ ਆਨੰਦ ਆਣਾ ਲਾਜ਼ਮੀ ਹੈ।
ਜੀ। ਅੱਛਾ, ਪੋਲੀਟੀਕਲ ਗਰਾਊਂਡ ਦੀ ਅਗਰ ਗੱਲ ਕਰੀਏ ਤਾਂ ਪਟਿਆਲਾ ਤੋਂ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਨੂੰ ਬਣਾ ਦਿੱਤਾ ਗਿਆ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਜੀ
ਇਸ ਤੋਂ ਪਹਿਲਾਂ ਵੀ ਉਹ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਪਟਿਆਲਾ ਤੋਂ ਹੀ, ਪਰ ਇਸ ਵਾਰ ਭਾਜਪਾ ਵੱਲੋਂ ਉਹਨਾਂ ਨੂੰ ਮੌਕਾ ਦਿੱਤਾ ਗਿਆ।
ਜੀ।
ਤਾਂ ਇਸ ਸਿਆਸੀ ਗਰਾਊਂਡ ਤੇ ਇਸ ਵੇਲੇ ਜੋ ਹਾਲਾਤ ਚੱਲ ਰਹੇ ਨੇ, ਮੇਰੇ ਖਿਆਲ ਦੇ ਨਾਲ ਭਾਜਪਾ ਇਕੱਲੀ ਪਾਰਟੀ ਇੱਕ ਐਸੀ ਹੈ ਜਿਹਨੇ ਮਹਿਲਾਵਾਂ ਨੂੰ ਟਿਕਟਾਂ ਸਭ ਤੋਂ ਪਹਿਲਾਂ ਵੰਡੀਆਂ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਬਾਕੀ ਪਾਰਟੀਆਂ ਵੱਲੋਂ, ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਕਿਸੇ ਵੀ ਮਹਿਲਾ ਨੂੰ ਕੋਈ ਟਿਕਟ ਨਹੀਂ ਦਿੱਤੀ ਗਈ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਨਾ, ਜੇ ਤੁਸੀਂ ਆਦੇ ਇਤਿਹਾਸ ਨੂੰ, ਆਦੀ ਸੰਸਕ੍ਰਿਤੀ ਨੂੰ ਪਿਆਰ ਕਰਦੇ ਹੋ ਤਾਂ ਤੁਹਾਨੂੰ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਨ ਨੂੰ ਆਨੰਦ ਆਏਗਾ। ਸਾਡੀ ਸੰਸਕ੍ਰਿਤੀ 'ਚ ਮਹਿਲਾਵਾਂ ਨੂੰ ਸਦਾ ਹੀ ਉੱਪਰ ਰੱਖਿਆ ਗਿਆ। ਦੇਵੀਆਂ ਨੂੰ ਪੂਜ ਕੇ ਹੀ ਅਸੀਂ ਆਪਣਾ ਨਿਆ ਸਾਲ ਸ਼ੁਰੂ ਕਰਨੇ ਆ। ਜਦੋਂ ਆਪਣੇ ਹਿੰਦੁਸਤਾਨ ਦਾ ਨਿਆ ਸਾਲ ਸ਼ੁਰੂ ਹੁੰਦਾ, ਨਰਾਤਿਆਂ 'ਚ ਸ਼ੁਰੂ ਹੁੰਦਾ, ਅਸੀਂ ਦੇਵੀਆਂ ਦੀ ਪੂਜਾ ਕਰਨੇ ਆ, ਅਰਚਨਾ ਕਰਨੇ, ਮੱਥਾ ਟੇਕਨੇ ਆ, ਫਿਰ ਅਸੀਂ ਆਪਣਾ ਨਿਆ ਸਾਲ ਜੋ ਹੈ ਸ਼ੁਰੂ ਕਰਨੇ।
ਜੀ।
ਸਾਡੀ ਸੰਸਕ੍ਰਿਤੀ 'ਚ ਮਹਿਲਾਵਾਂ ਨੂੰ ਜੋ ਇੱਜ਼ਤ ਮਾਨ ਦਿੱਤਾ ਗਿਆ, ਉਹੀ ਇੱਜ਼ਤ ਮਾਨ ਭਾਰਤੀ ਜਨਤਾ ਪਾਰਟੀ ਆਦੇ ਜੋ ਹੈ ਦੇਸ਼ ਦੀਆਂ ਬੇਟੀਆਂ ਨੂੰ, ਭੈਣਾਂ ਨੂੰ ਦੇ ਰਹੀ ਹੈ। ਤੇ ਬੜੇ ਅਫਸੋਸ ਦੀ ਗੱਲ ਹੈ, ਅਸੀਂ ਤਾਂ ਕਿਉਂਕਿ ਪੰਜਾਬੀ ਹੈਗੇ ਆ, ਪੰਜਾਬ 'ਚ ਰਹਿੰਦੇ ਆ, ਕਿ ਆਮ ਆਦਮੀ ਪਾਰਟੀ ਜਿਹਦੀ ਸਰਕਾਰ ਹੈ ਮੌਜੂਦਾ ਪੰਜਾਬ 'ਚ, ਜਿਨ੍ਹਾਂ ਨੇ ਸਰਕਾਰ ਬਣਾਈ ਤਾਂ ਵੱਡੇ ਵੱਡੇ ਵਾਅਦੇ ਕੀਤੇ, ਅਸੀਂ ਔਰਤਾਂ ਨੂੰ ਇਹ ਦੇਵਾਂਗੇ, ਇਹ ਦੇਵਾਂਗੇ, 1000 ਰੁਪਇਆ ਦੇਵਾਂਗੇ, ਫਲਾਂ ਕਰਾਂਗੇ।
ਜੀ।
ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ ਔਰਤਾਂ ਨੂੰ ਲੈ ਕੇ। ਤੇ ਬੈਡ ਟੂ ਵਰਸ ਤੁਸੀਂ ਇਹ ਦੇਖੋ, 13 ਸੀਟਾਂ 'ਚੋਂ ਇੱਕ ਵੀ ਉਹਨਾਂ ਕੋਲ ਭੈਣ ਜਾਂ ਬੇਟੀ ਪੰਜਾਬ ਦੀ ਹੈ ਨਹੀਂ ਸੀ ਜਿਹਨੂੰ ਟਿਕਟ ਦੇਣ, ਇੱਕ ਵੀ ਟਿਕਟ ਨਹੀਂ ਦਿੱਤੀ। ਔਰ ਭਾਰਤੀ ਜਨਤਾ ਪਾਰਟੀ ਦੇ ਪਹਿਲੇ ਰਾਊਂਡ 'ਚ ਜਦੋਂ 6 ਟਿਕਟਾਂ ਅਨਾਉਂਸ ਹੋਈਆਂ ਤਾਂ ਮਹਾਰਾਣੀ ਪ੍ਰਨੀਤ ਕੌਰ ਜੀ ਦੀ ਟਿਕਟ ਉਸ ਲਈ ਅਨਾਉਂਸ ਹੋਈ ਹੈ।
ਜੀ। ਜੀ।
ਦੋ ਭੈਣਾਂ ਦੀ ਹੁਣ ਬਾਅਦ 'ਚ ਵੀ ਅਨਾਉਂਸ ਹੋ ਗਈ ਹੈ।
ਜੀ।
ਤੇ ਸਾਨੂੰ ਪੂਰਾ ਯਕੀਨ ਹੈ ਕਿ ਜੋ ਅਗਲਾ ਜੋ ਹਲੇ ਜੋ 4 ਸਾਡੀਆਂ ਸੀਟਾਂ ਰਹਿ ਗਈਆਂ ਅਨਾਉਂਸ ਹੋਣ ਵਾਲੀਆਂ, ਉਹਦੇ 'ਚ ਵੀ ਸਾਡੇ ਪੰਜਾਬ ਦੀ ਇੱਕ ਬੇਟੀ ਜਾਂ ਭੈਣ ਜੋ ਹੈ ਉਹਨਾਂ ਟਿਕਟਾਂ 'ਚ ਕਿਤੇ ਨਾ ਕਿਤੇ ਸਥਾਨ ਉਹਨੂੰ ਜ਼ਰੂਰ ਮਿਲੇਗਾ।
ਜੀ। ਜੀ। ਮੈਮ, ਬਤੌਰ ਮਹਿਲਾ ਮੋਰਚਾ ਦੇ ਵਾਈਸ ਪ੍ਰੈਜ਼ੀਡੈਂਟ ਤੁਹਾਨੂੰ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਤਾਂ ਮੁਲਾਕਾਤ ਦੇ ਅਥਾਹ ਮੌਕੇ ਮਿਲਦੇ ਨੇ, ਪਰ ਜੋ ਬਾਕੀ ਦੇ ਦੋ ਕੈਂਡੀਡੇਟ ਨੇ, IAS Parampal Kaur ਤੇ ਜੋ ਮੈਮ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹੈ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਹੈ?
ਜੋ ਆਪਣਾ ਸੋਮ ਪ੍ਰਕਾਸ਼ ਜੀ ਹੈਗੇ, ਮਾਨਯ ਸੋਮ ਪ੍ਰਕਾਸ਼ ਜੀ, ਉਹ ਤਾਂ ਬਹੁਤ ਵੱਡਾ ਕੱਦ ਆਲਰੇਡੀ ਭਾਜਪਾ 'ਚ ਰਹੇ ਹੈ।
ਜੀ। ਜੀ ਜੀ।
ਉਹ ਤਾਂ ਸੈਂਟਰ 'ਚ ਮਿਨਿਸਟਰੀਜ਼ ਵੀ ਉਹਨਾਂ ਨੇ ਜੋ ਹੈ ਸੇਵਾਵਾਂ ਦਿੱਤੀਆਂ, ਤਾਂ ਉਹਨਾਂ ਨਾਲ ਮੁਲਾਕਾਤ ਕਈ ਸਾਲਾਂ ਤੋਂ ਹੀ ਹੁੰਦੀ ਰਹਿੰਦੀ ਹੈ, ਕਿਉਂਕਿ ਉਹ ਆਲਰੇਡੀ ਸਾਡੇ ਸੀਨੀਅਰ ਆਗੂ ਹੈਗੇ, ਅਸੀਂ ਉਹਨਾਂ ਤੋਂ ਸਿੱਖਿਆ ਬਹੁਤ ਹੈ।
ਜੀ।
ਤੇ ਬਾਕੀ ਜੋ ਹੈ ਭੈਣ ਜੀ ਨਾਲ ਹੁਣ ਜਾਵਾਂਗੇ, ਇੱਕ ਸਾਡੇ ਕੈਂਡੀਡੇਟ ਰਹਿ ਗਈ ਭੈਣ ਜੀ ਦੇ ਨਾਲ ਮੁਲਾਕਾਤ ਨਹੀਂ ਹੋਈ।
ਜੀ।
ਹੁਣ ਜਲਦੀ ਸਾਡੀ ਇੱਥੋਂ ਭੈਣਾਂ ਦੀ ਟੋਲੀ, ਜਿਵੇਂ ਸਾਡੇ ਜੋ ਹੈ ਪ੍ਰਦੇਸ਼ ਅਧਿਅਕਸ਼ ਡਿਊਟੀ ਲਾਣਗੇ ਬੀਬਾ ਜੈਂਦਰ ਕੌਰ ਜੀ, ਤੇ ਅਸੀਂ ਥੋੜ੍ਹੇ ਦਿਨ ਉੱਧਰ ਵੀ ਜਾ ਕੇ ਜ਼ਰੂਰ ਇਲੈਕਸ਼ਨ ਸੇਵਾ ਦੇਵਾਂਗੇ।
ਜੀ। ਅੱਛਾ, ਹਰ ਪਾਰਟੀ ਦੇ ਵਿੱਚ ਕੁਝ ਨਾ ਕੁਝ ਇੰਸਟਰਕਸ਼ਨਸ ਦਿੱਤੀਆਂ ਜਾਂਦੀਆਂ ਨੇ।
ਪ੍ਰਚਾਰ ਨੂੰ ਲੈ ਕੇ ਮਹਿਲਾਵਾਂ ਨੂੰ ਲੈ ਕੇ ਪ੍ਰਚਾਰ ਦੀ ਕੀ ਰਣਨੀਤੀ ਹੈ ਇਸ ਵੇਲੇ?
ਜੀ, ਮਹਿਲਾਵਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਬਿਲਕੁਲ ਕਲੀਅਰ ਹੈ, ਕਿਉਂਕਿ ਪਾਰਟੀ ਤਾਂ ਇਹ ਇੱਕ ਇਹੋ ਜਿਹੀ ਪਾਰਟੀ ਹੈ ਜੋ ਇੱਕ ਬੇਟੀ ਦੇ ਪੈਦਾ ਹੋਣ ਤੋਂ ਲੈ ਕੇ ਉਹਦੇ ਅੰਤਿਮ ਸ਼ਵਾਸ ਤੱਕ ਉਹਦਾ ਸਾਥ ਦਿੰਦੀ ਹੈ। ਇਹੀ ਪਾਰਟੀ ਹੈ ਜੋ ਜਦੋਂ ਮੈਂ ਕੋਖ 'ਚ ਜੇ ਇੱਕ ਰੂਪ ਲੈਂਦੀ ਹਾਂ ਦੀ ਮਾਂ ਦੇ, ਤਾਂ ਇਹ ਆ ਕੇ ਕਹਿੰਦੀ ਹੈ ਜੀ ਬੇਟੀ ਨੂੰ ਬਚਾਓ, ਬੇਟੀ ਨੂੰ ਪੜ੍ਹਾਓ।
ਜੀ
ਉਜਵਲਾ ਤੇ ਹਰ ਘਰ ਜਲ, ਜਨ ਧਨ ਯੋਜਨਾ ਹੈ, ਆਯੁਸ਼ਮਾਨ ਯੋਜਨਾ ਹੈ, ਸਕਿੱਲ, ਲਖਪਤੀ ਦੀਦੀ ਯੋਜਨਾ, ਮੁਦਰਾ ਯੋਜਨਾ, ਕਿੰਨੀਆਂ ਯੋਜਨਾਵਾਂ ਹੈਗੀਆਂ ਜੋ ਸਿਰਫ ਬੇਟੀਆਂ ਨੂੰ ਹੀ ਸਮਰਪਿਤ ਹੈਗੀਆਂ।
ਜੀ।
ਤਾਂ ਸਾਡੀ ਰਣਨੀਤੀ ਬਿਲਕੁਲ ਕਲੀਅਰ ਹੈ, ਉਹ ਹਰ ਭੈਣ ਨਾਲ ਜੁੜੀ ਹੋਈ ਹੈ ਤੇ ਉਹ ਆਪ ਆਦੀ ਜ਼ਿੰਮੇਵਾਰੀ ਸਮਝ ਕੇ ਇਸ ਲਈ ਭੈਣਾਂ ਪੂਰੇ ਜੋਸ਼ ਨਾਲ ਲੱਗੀਆਂ ਹੋਈਆਂ ਫੀਲਡ 'ਚ।
ਹੂੰ
ਉਹਨਾਂ ਦਾ ਫੀਲਡ ਦਿਸਦਾ ਨਹੀਂ ਕਿਉਂਕਿ ਉਹ ਘਰਾਂ ਦੇ ਅੰਦਰ ਅੰਦਰ ਵੜ ਕੇ ਹੀ ਆਦਾ ਕੰਮ ਕਰ ਰਹੀਆਂ।
ਜੀ।
ਇੱਕ ਜੋ ਭੈਣ ਦਾ ਕੰਮ ਕਰਨ ਦਾ ਤਰੀਕਾ ਤੇ ਇੱਕ ਭਰਾ ਦੇ ਕੰਮ ਕਰਨ ਦੇ ਤਰੀਕੇ 'ਚ ਫਰਕ ਹੁੰਦਾ, ਕਿਉਂਕਿ ਜੇ ਮੈਂ ਨਿਕਲਾਂਗੀ ਤਾਂ ਮੈਂ ਜਿਸ ਘਰ ਜਾਊਂਗੀ, ਮੰਨ ਲਓ ਮੈਂ ਤੁਹਾਡੇ ਘਰ ਆਈ, ਤੁਹਾਡੇ ਨਾਲ ਗੱਲ ਕਰਦੇ ਕਰਦੇ ਮੈਂ ਅੰਦਰ ਤੁਹਾਡੀ ਰਸੋਈ 'ਚ ਵੀ ਵੜ ਜਾਊਂਗੀ ਭਰਜਾਈ ਨਾਲ ਗੱਲ ਕਰਦੇ ਕਰਦੇ।
ਜੀ ਜੀ।
ਤਾਂ ਸਾਡੀਆਂ ਭੈਣਾਂ ਪੂਰੀਆਂ ਲੱਗੀਆਂ ਹੋਈਆਂ ਤੇ ਪਾਰਟੀ ਦੀ ਡਿਊਟੀ ਦੀ ਵੇਟ ਨਹੀਂ ਕਰ ਰਹੀਆਂ।
ਹੂੰ ਹੂੰ
ਉਹ ਇਹ ਸਾਰੀਆਂ ਸੁਵਿਧਾਵਾਂ ਦੇਖਦੇ ਹੋਏ, ਇਹ ਸਾਰੀ ਜੋ ਸਰਕਾਰੀ ਪਾਲਿਸੀਜ਼ ਦੇ ਬੈਨੀਫਿਟਸ ਨੂੰ ਦੇਖਦੇ ਹੋਏ ਆਪ ਹੀ ਲੱਗੀਆਂ ਹੋਈਆਂ ਹੈ, ਸਮਝ ਗਏ ਕਿ ਦੇਸ਼ ਸੇਵਾ ਦਾ ਬੜਾ ਉੱਤਮ ਮੌਕਾ ਹੈ।
ਹੂੰ ਜੀ।
ਜੇ ਮੈਂ ਇੱਕ ਮਾਂ ਹੋਣ ਦੇ ਨਾਤੇ ਇਹ ਸੋਚਣੀ ਹੈ ਕਿ ਮੇਰੇ ਬੇਟੇ ਨੂੰ ਔਰ ਮੇਰੀ ਬੇਟੀ ਨੂੰ ਆਉਣ ਵਾਲਾ ਇੱਕ ਸੁੰਦਰ ਹਿੰਦੁਸਤਾਨ ਮਿਲੇ, ਤਾਂ ਮੈਂ ਆਦੀ ਡਿਊਟੀ ਸਮਝ ਕੇ ਲੱਗੀ ਹੋਈ ਹਾਂ ਕਿ ਜੇ ਮੈਂ ਮੋਦੀ ਜੀ ਸਰਕਾਰ ਆਏਗੀ ਤਾਂ ਮੇਰੇ ਬੱਚਿਆਂ ਨੂੰ ਇੱਕ ਖੂਬਸੂਰਤ ਹਿੰਦੁਸਤਾਨ ਰਹਿਣ ਨੂੰ ਮਿਲੇਗਾ।
ਹੂੰ ਜੀ। ਹੂੰ
ਆਦੀ ਡਿਊਟੀ ਸਮਝ ਕੇ ਸਾਰੇ ਆਪਦੇ ਆਪਦੇ ਥਾਂ ਤੇ ਭੈਣਾਂ ਸਾਡੀਆਂ ਲੱਗੀਆਂ ਹੋਈਆਂ।
ਜੀ। ਹਲਕਾ ਡੇਰਾਬੱਸੀ ਦੇ ਨਾਲ ਤੁਸੀਂ ਤਾਲੁਕ ਰੱਖਦੇ ਹੋ।
ਜੀ।
ਜੇਕਰ ਮਹਾਰਾਣੀ ਪ੍ਰਨੀਤ ਕੌਰ ਜਿੱਤਦੇ ਨੇ ਤਾਂ ਕਿਹੜੇ-ਕਿਹੜੇ ਕੰਮ ਤੁਸੀਂ ਰੱਖੇ ਹੋਏ ਆ ਟਿਪਸ ਤੇ ਵੀ ਆਪਾਂ ਪਹਿਲਾਂ ਕਰਵਾਉਣੇ ਹੀ ਕਰਵਾਉਣੇ ਆ?
ਪਹਿਲੀ ਗੱਲ ਤਾਂ ਜੇਕਰ ਨੇ ਜਿੱਤਦੇ ਜੀ, ਮਹਾਰਾਣੀ ਸਾਹਿਬਾ ਜਿੱਤ ਹੀ ਰਹੇ ਹੈ, ਨੰਬਰ 1 ਤੇ ਇਸ ਟਾਈਮ ਉਹਨਾਂ ਦਾ ਜੋ ਹੈ ਪੋਜੀਸ਼ਨ ਚੱਲ ਰਹੀ ਹੈ।
ਜੀ। ਹੂੰ
ਜੋ ਜਿੱਤ ਕੇ ਆਉਣਗੇ, ਸਾਡਾ ਪੂਰਾ ਮੈਮੋਰੈਂਡਮ ਇੱਕ ਤਿਆਰ ਹੈ, ਕਿਉਂਕਿ ਜੋ ਹੈ ਅੱਜ ਦੀ ਤਰੀਕ 'ਚ ਜੋ ਔਰਤਾਂ ਜਾਂ ਭੈਣਾਂ ਦਾ ਜੋ ਹਾਲਾਤ ਹੈ, ਔਰਤਾਂ ਦਾ ਤਾਂ ਛੱਡੋ, ਅੱਜ ਦੀ ਤਰੀਕ 'ਚ ਸਾਡੇ ਬੇਟੇ ਸਾਡੇ ਭਰਾ ਵੀ ਸੁਰੱਖਿਅਤ ਹੈ ਨਹੀਂ ਪੰਜਾਬ 'ਚ, ਭੈਣਾਂ ਦੀ ਤਾਂ ਗੱਲ ਫਿਰ ਵੀ ਬਾਅਦ 'ਚ ਆਉਂਦੀ ਹੈ।
ਜੀ।
ਤੇ ਸਾਡੀ ਲੇਡੀਜ਼ ਦੀ ਸਿਕਿਉਰਿਟੀ, ਸੇਫਟੀ, ਉਹਨਾਂ ਦੇ ਇੰਪਲੋਇਮੈਂਟ, ਉਹਨਾਂ ਲਈ ਕੋਈ ਸੈਂਟਰ ਦੇ ਪ੍ਰੋਜੈਕਟਸ, ਉਹਨਾਂ ਦਾ promotional activities, self help groups ਨੂੰ ਜੋ ਹੈ ਸਪੋਰਟ, ਬਹੁਤ ਸਾਰੇ ਇਹੋ ਜਿਹੇ ਸਾਡੇ ਇਸ਼ੂਜ਼ ਹੈ ਜੋ already they are all penned down, ਜੋ ਅਸੀਂ ਮਹਾਰਾਣੀ ਸਾਹਿਬਾ ਨੂੰ ਕਵਾਂਗੇ ਕਿ ਆ ਕੇ ਸਾਡੇ ਲਈ ਕਰਨ। ਇਹੋ ਜਿਹੇ ਕੋਈ ਪ੍ਰੋਜੈਕਟਸ ਦਿੱਲੀ ਤੋਂ ਲੈ ਕੇ ਆਉਣ ਜੋ ਸਿਰਫ ਭੈਣਾਂ ਨੂੰ ਨਹੀਂ, ਸਾਡੇ ਬੇਟਿਆਂ ਨੂੰ, ਸਾਡੇ ਭਰਾਵਾਂ ਨੂੰ ਵੀ ਜਿਨ੍ਹਾਂ ਦਾ ਫਾਇਦਾ ਮਿਲੇ ਔਰ ਸਾਡੇ ਏਰੀਆ ਦੀ ਜੋ ਡਿਵੈਲਪਮੈਂਟ ਇਹ 'ਚ ਵੀ ਯੋਗਦਾਨ ਦੇਣ।
ਜੀ।
ਅੱਜ ਤੱਕ ਇਹੋ ਜਿਹਾ ਕੋਈ ਵੀ ਕੋਈ ਸੈਂਟਰ ਤੋਂ ਕੋਈ ਪ੍ਰੋਜੈਕਟ ਹੀ ਨਹੀਂ ਇੱਥੇ ਲੈ ਕੇ ਆਇਆ ਜੋ ਸਾਡੇ ਏਰੀਆ ਦਾ ਕੋਈ ਜਿੱਥੇ ਵਾਧਾ ਹੋਏ।
ਤੁਸੀਂ ਇੰਡਸਟਰੀ ਦੀ ਗੱਲ ਕਰ ਰਹੇ ਹੋ?
ਜੀ, ਹਰ ਤਰੀਕੇ ਦੀ ਇੰਡਸਟਰੀ ਦੀ ਗੱਲ ਕਰ ਰਹੇ ਹਾਂ, ਕੋਈ ਵੀ ਕਿਸੇ ਵੀ ਤਰੀਕੇ ਦੇ ਪ੍ਰੋਜੈਕਟਸ ਹੋਣ, ਵਧੀਆ ਵਧੀਆ ਇੱਥੇ ਰੋਡਸ ਆਉਣ, ਇੱਥੇ ਜੋ ਹੈ ਕੋਈ ਇੰਡਸਟਰੀਅਲ ਪ੍ਰੋਜੈਕਟਸ ਆਉਣ, ਕੋਈ ਇੱਥੇ ਫੂਡ ਐਂਡ ਇੰਡਸਟਰੀ ਦੇ ਕੋਈ ਪ੍ਰੋਜੈਕਟਸ ਆਉਣ ਜਿੱਥੇ ਭੈਣਾਂ ਸਾਡੀਆਂ ਇਨਵੋਲਵ ਹੋ ਸਕਣ, ਤਾਂ ਬਹੁਤੀਆਂ ਚੀਜ਼ਾਂ ਹੈਗੀਆਂ ਦਿਮਾਗ 'ਚ ਜੋ ਹੋਰ ਇੱਥੇ ਐਜੂਕੇਸ਼ਨਲ ਇੰਸਟੀਚਿਊਟਸ, ਇੱਥੇ ਟ੍ਰੇਨਿੰਗ ਇੰਸਟੀਚਿਊਟਸ, ਇੱਥੇ ਸਕਿੱਲ ਜੋ ਹੈ ਸਕਿੱਲ ਡਿਵੈਲਪਮੈਂਟ ਦੇ ਇੰਸਟੀਚਿਊਟਸ, ਬਹੁਤ ਗਰਾਊਂਡ ਲੈਵਲ ਦਾ ਵੀ ਕੰਮ ਇੱਥੇ ਹੋਣ ਵਾਲਾ ਹੈ ਜੀ, ਕਿਉਂਕਿ ਅੱਜ ਤੱਕ ਇੱਥੇ ਕਮਲ ਨਿਸ਼ਾਨ ਨੇ ਕਦੇ ਡੋਮੀਨੇਸ਼ਨ ਪੋਲੀਟੀਕਲ ਨਹੀਂ ਰਿਹਾ।
ਹੂੰ ਜੀ। ਜੀ।
ਪਹਿਲਾਂ ਰਹੇ ਤਾਂ ਛੋਟੀ ਭਾਈਵਾਲੀ 'ਚ ਰਹੇ, ਜੋ ਕਰਕੇ ਅਸੀਂ ਜ਼ਿਆਦਾ ਖੁੱਲ੍ਹ ਕੇ ਸਾਡਾ ਇੱਥੇ ਕੰਮ ਨਹੀਂ ਹੋ ਸਕਿਆ।
ਹੂੰ
ਹੁਣ ਦਿੱਲੀ 'ਚ ਤਾਂ ਸੈਂਟਰ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੈਅ ਹੈ ਔਰ ਪੰਜਾਬ 'ਚੋਂ ਵੀ ਬਹੁਤ ਅੱਛੀ ਤਾਦਾਦ 'ਚ ਸਾਡੀਆਂ ਸੀਟਾਂ ਇੱਥੇ ਨਿਕਲ ਕੇ ਜਾਣਗੀਆਂ।
ਜੀ।
ਮਹਾਰਾਣੀ ਸਾਹਿਬਾ ਇੱਥੋਂ ਜਿੱਤਣਗੇ, ਸੈਂਟਰ ਦਾ ਕੋਈ ਅੱਛਾ ਪੋਰਟਫੋਲੀਓ ਉਹਨਾਂ ਨੂੰ ਮਿਲੇਗਾ ਔਰ ਸਾਡੇ ਇਲਾਕੇ ਦੀ ਡਿਵੈਲਪਮੈਂਟ ਹੋਏਗੀ।
ਜੀ। ਮਹਾਰਾਣੀ ਜੋ ਨੇ ਉਹ ਡੇਰਾਬੱਸੀ ਤੱਕ ਉਹਨਾਂ ਦੀ ਪਹੁੰਚ ਪ੍ਰੋਪਰ ਤਰੀਕੇ ਨਾਲ ਹੋ ਨਹੀਂ ਪਾਈ ਪਿਛਲੇ ਕਾਰਜਕਾਲ ਦੇ ਵਿੱਚ। ਔਰ ਕੱਲ੍ਹ ਡਾਕਟਰ ਬਲਬੀਰ ਸਿੰਘ ਵੀ ਆਏ ਸੀਗੇ, ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ, ਤਾਂ ਉਹ ਢਕੋਲੀ, ਜ਼ੀਰਕਪੁਰ, ਕਈ ਥਾਵੇਂ, ਨਾਗਲਾ, ਤਾਂ ਕਈ ਇਲਾਕਿਆਂ ਦੇ ਵਿੱਚ ਉਹਨਾਂ ਨੇ ਜੋ ਆਪਣੀ ਯਾਤਰਾ ਕੀਤੀ ਹੈ। ਤਾਂ ਕੀ ਮਹਾਰਾਣੀ ਆਉਣਗੇ ਹੁਣ ਇਸ ਵਾਰ ਡੇਰਾਬੱਸੀ ਦੇ ਵਿੱਚ ਔਰ ਲੋਕਾਂ ਦੇ ਗਲੀਆਂ ਮੁਹੱਲਿਆਂ ਸੁਸਾਇਟੀਆਂ ਤੱਕ ਪਹੁੰਚ ਕਰਨਗੇ?
ਦੇਖੋ ਜੀ, ਜਦੋਂ ਕੋਈ ਕੈਂਡੀਡੇਟ ਕੋਈ ਪੋਲੀਟੀਕਲ ਪਾਰਟੀ ਜੁਆਇਨ ਕਰਦਾ ਤਾਂ 100% ਉਹ ਸਿਰਫ ਆਪਣੀ ਫਿਲੋਸਫੀ ਨਾਲ ਕੰਮ ਨਹੀਂ ਕਰ ਸਕਦਾ।
ਜੀ।
ਇਹ ਕਾਂਗਰਸ ਦੀ ਨੀਤੀ ਰਹੀ ਹੈ ਹਮੇਸ਼ਾ।
ਹੂੰ
ਉਹ ਉਹਨਾਂ ਉਸ ਪਾਰਟੀ ਦੀ ਨੀਤੀ ਹੈ ਕਿ ਜੋ ਕੈਂਡੀਡੇਟ ਜਦੋਂ ਜਿੱਤ ਜਾਂਦਾ ਉਹਦੇ ਘਰ, ਮਤਲਬ ਉਹ ਬਹੁਤ ਜ਼ਿਆਦਾ ਮੂਵਮੈਂਟ ਵਾਲਾ ਸਿਸਟਮ ਇੱਕ ਵੱਖਰਾ ਰਹਿੰਦਾ।
ਜੀ।
ਭਾਰਤੀ ਜਨਤਾ ਪਾਰਟੀ ਦਾ ਜੋ ਹੈ ਇੱਕ ਸਿਸਟਮ ਕੰਮ ਕਰਨ ਦਾ ਬਿਲਕੁਲ ਵੱਖਰਾ ਹੈ। ਇਹ ਸਿਸਟਮ, ਇਹ ਸੋਚ, ਇਹ ਵਿਚਾਰ ਦੇਖ ਕੇ ਹੀ ਮਹਾਰਾਣੀ ਸਾਹਿਬਾ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ।
ਜੀ।
ਤੇ ਆਉਣਗੇ ਵਾਲੀ ਗੱਲ ਨਹੀਂ, ਉਹ ਇੱਥੇ ਆਲਰੇਡੀ ਉਹਨਾਂ ਦੇ ਕਿੰਨੇ ਵਿਜ਼ਿਟਸ ਹੋ ਚੁੱਕੇ ਹੈ। ਦੋ ਤਿੰਨ ਤਾਂ ਮੈਨੂੰ ਹੀ ਧਿਆਨ ਹੈ ਕਿ ਤਿੰਨ ਚਾਰ ਵਾਰੀ ਤਾਂ ਸਾਡੇ ਕੋਲ ਹੀ ਆ ਚੁੱਕੇ ਹੈ ਤੇ ਚਾਰ ਪੰਜ ਵਾਰੀ ਹੜ੍ਹ ਆਇਆ ਜਦੋਂ ਤਾਂ ਕਿੰਨਾ ਉਹ ਇੱਥੇ ਵਿਚਰੇ ਆ ਕੇ।
ਜੀ।
ਮੇਰਾ ਖਿਆਲ 25-26 ਪ੍ਰਧਾਨਾਂ ਨਾਲ ਤਾਂ ਮੇਰੇ ਨਾਲ ਹੀ ਉਹ ਉਹਨਾਂ ਨੇ ਗੱਲ ਕੀਤੀ ਹੈ।
ਜੀ।
ਉਹ ਬਲਟਾਣਾ ਸਾਈਡ ਵੀ, ਢਕੋਲੀ, ਉਧਰ VIP road, ਹਰ ਪਾਸੇ ਆ ਕੇ ਜਦੋਂ ਵੀ ਔਖਾ ਟਾਈਮ ਆਇਆ ਤੇ ਉਹ ਨਾਲ ਆ ਕੇ ਖੜ੍ਹੇ ਆ।
ਜੀ।
ਅਸੀਂ ਕੋਈ ਦੁੱਖ ਹੁੰਦਾ, ਸੁੱਖ ਹੁੰਦਾ, ਦੁੱਖ ਵੇਲੇ ਵੀ ਆਏ ਤੇ ਸੁੱਖ 'ਚ ਵੀ ਅਸੀਂ ਕੋਈ ਪ੍ਰੋਗਰਾਮ ਕਰਨੇ ਆ, ਆਉਂਦੇ ਆ, ਉਹ ਬੈਠਕਾਂ ਹੁੰਦੀਆਂ। ਹੁਣ 23 ਤਰੀਕ ਨੂੰ ਫਿਰ ਆ ਰਹੇ ਆ। ਇੱਕ ਇੱਥੇ ਮਹਾਰਾਣੀ ਸਾਹਿਬਾ ਦਾ ਪ੍ਰੋਗਰਾਮ 23 ਤਰੀਕ ਨੂੰ ਜ਼ੀਰਕਪੁਰ ਹੋ ਰਿਹਾ ਤੇ ਡੇਰਾਬੱਸੀ ਹਲਕੇ 'ਚ ਉਹਨਾਂ ਦਾ ਬਹੁਤ ਅੱਛਾ ਇੱਕ ਕਾਰਜਕ੍ਰਮ ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਹੋਇਆ, ਜਿਹਦੇ 'ਚ ਮਹਾਰਾਣੀ ਸਾਹਿਬਾ ਆਏ ਸੀ।
ਜੀ। ਹੂੰ ਜੀ।
ਉਹ ਮਤਲਬ ਜੁਆਇਨ ਕਰਨ ਤੋਂ ਬਾਅਦ ਉਹਨਾਂ ਦਾ, ਇਨਫੈਕਟ ਉਹਨਾਂ ਨੇ ਜਦੋਂ ਪਾਰਟੀ ਜੁਆਇਨ ਕਰੀ ਹੈ, ਉਸ ਤੋਂ ਬਾਅਦ ਉਹਨਾਂ ਦਾ ਪਹਿਲਾ ਜੋ ਸਵਾਗਤ ਸਮਾਰੋਹ ਹੋਇਆ ਉਹ ਆਪਣੇ ਹਲਕੇ 'ਚ ਹੀ ਹੋਇਆ ਔਰ ਗੱਜ ਵੱਜ ਕੇ ਲੋਕਾਂ ਨੇ ਉਹਦੇ 'ਚ ਪਾਰਟੀਸਪੇਟ ਕੀਤਾ।
ਜੀ। ਜੀ।
ਤਾਂ ਹੁਣ ਉਹ ਗੱਲ ਨਹੀਂ ਹੈ ਕਿ ਉਹਨਾਂ ਦਾ ਇੱਥੇ ਮੂਵਮੈਂਟ ਨਹੀਂ ਰਹੀ, ਉਹ ਬਹੁਤ ਅੱਛੇ ਤਰੀਕੇ ਨਾਲ, ਅੱਛੀ ਸਪੀਡ 'ਚ ਆਲਰੇਡੀ ਸ਼ੁਰੂ ਹੋ ਗਿਆ ਹੋਇਆ।
ਜੀ। ਕਾਂਗਰਸ ਵੱਲੋਂ ਭਰੋਸਾ ਜਤਾਇਆ ਗਿਆ ਡਾਕਟਰ ਧਰਮਵੀਰ ਗਾਂਧੀ ਦੇ ਨਾਮ ਤੋਂ, ਜੋ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਉਹਨਾਂ ਨੂੰ ਲੈ ਕੇ ਕੋਈ ਵਿਸ਼ੇਸ਼ ਟਿੱਪਣੀ ਕਰਨਾ ਚਾਹੋਗੇ?
ਦੇਖੋ ਜੀ, ਅਸੀਂ ਦੂਜਾ ਬਾਰੇ ਬਹੁਤ ਟਿੱਪਣੀ ਨਹੀਂ ਕਰਨੀ, ਕਿਉਂਕਿ ਆਮ ਆਦਮੀ ਪਾਰਟੀ ਦੇ ਬਾਰੇ ਹੁਣ ਕੀ ਟਿੱਪਣੀ ਕਰੀਏ? ਜਿੰਦੇ ਰਾਜ 'ਚੋਂ ਆਏ ਸੀ, ਐਮਪੀ ਬਣੇ ਸੀ, ਉਹ ਤਾਂ ਵਿਚਾਰਾ ਹੁਣ ਆਪ ਹੀ ਅੰਦਰ ਬੈਠੇ ਆ ਦੇ ਕਾਰਜ ਕਰਕੇ।
ਹੂੰ ਜੀ।
ਤਾਂ ਅਸੀਂ ਤਾਂ ਹੁਣ ਕੀ ਟਿੱਪਣੀਆਂ ਕਰਨੀਆਂ ਜੀ, ਇਹ ਲੋਕੀ ਆਪ ਦੇਖ ਰਹੇ ਆ। ਸਾਡਾ ਜੋ ਜੁਡੀਸ਼ੀਅਲ ਸਿਸਟਮ ਹੈ ਇੰਡੀਆ ਦਾ, ਉਹ ਆਪਣਾ ਕੰਮ ਕਰ ਰਿਹਾ ਔਰ ਲੋਕੀ ਬਹੁਤ ਸਮਝਦਾਰ ਹੈ, ਪੜ੍ਹੇ ਲਿਖੇ ਹੈ, ਉਹਨਾਂ ਨੂੰ ਪਤਾ ਹੈ ਕਿ ਜੇ ਸੈਂਟਰ 'ਚ ਸਰਕਾਰ ਤਾਂ ਆ ਹੀ ਰਹੀ ਹੈ।
ਹੂੰ
ਇੱਧਰ ਪਿਛਲੇ ਕੁਝ ਟਾਈਮ ਤੋਂ ਹੁਣ ਸਾਡਾ ਏਰੀਆ ਇਸ ਕਰਕੇ ਵੀ ਨਹੀਂ ਤਰੱਕੀ ਕਰ ਪਾਇਆ ਕਿਉਂਕਿ ਇਹ ਸੈਂਟਰ ਦੇ ਨਾਲ ਕੋਆਰਡੀਨੇਸ਼ਨ 'ਚ ਨਹੀਂ ਲੋਕ ਸਭਾ 'ਚ ਚੱਲਿਆ।
ਜੀ।
डबल इंजन की सरकार जिसको हम कहते हैं कि जब दिल्ली की सरकार के साथ यहाँ के अपने एमपी को भेजना है, ये बात अब पंजाब के लोगों को समझ आ गई है।
ਹੂੰ ਜੀ।
और बाकी पार्टियों पे टिप्पणी, उनको ये भी समझ आ रहा है कि जिनका अभी आपने नाम लिया डॉक्टर गांधी साहब, जो वो जब एमपी बने थे, जिनके साथ वो जो उनके सरमाया आज के डेट में कहाँ है, ये सबको पता है कि is behind the bars.
ਜੀ।
तो अगर उनको अगर ये वापसी अगर चाह रहे हैं, या पंजाब में जब आम आदमी की सरकार है तो कितने उन्होंने गुल खिला दिए।
ਹੂੰ
बाहर निकलना हमारे युवाओं का, हमारी बेटियों का बाहर निकलना मुश्किल हो गया। रोज़ चोरियां, डकैतियाँ, ड्रग्स का जो आप काम देख लो, आप पूरे पंजाब की बात ना करके सिर्फ अपनी कॉन्स्टिट्यूंसी छोड़ करके भी आप सिर्फ अपनी काउंसिल की बात कर लें, ज़ीरकपुर क्या था और क्या हो गया।
ਹੂੰ
सब one of the richest councils होने के बावजूद कितनी डेवलपमेंट हमारे यहाँ हो रही है।
ਜੀ।
एक ईंट का टुकड़ा नहीं यहाँ पे ऐड ऑन किया गया।
ਹੂੰ
कोई काम डेवलपमेंट का तो कोई काम ही नहीं हुआ ना।
ਜੀ।
और अगर ये लोगों को नहीं दिख रहा है तो फिर इसमें तो हम क्या कह सकते हैं।
ਹੂੰ
लेकिन I am sure कि यहाँ के लोग समझदार हैं, वो सब देख रहे हैं, महसूस कर रहे हैं। रोज़ गाड़ियों में हम जब आते जाते, हर दूसरे दिन तो हम ही गिरे हुए, मतलब इतने खड्डे, मतलब एक तो होता है सड़क में खड्डा, यहाँ तो खड्डों में सड़क कहीं कहीं दिखती होती थी कि यूं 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 घुमा के आप अपना व्हीकल लेकर के जाते थे।
ਜੀ। ਹੂੰ ਜੀ।
तो अब जो है एक विकसित भारत की गारंटी की बात हमारे देश में हो रही है और पंजाबी भी एक विकसित पंजाब जो है देखना चाहते हैं, इसलिए वो इस बार महारानी परनीत कौर को तो जिताएंगे ही, बाकी भी 13 सीटों पर हमारे को बहुत अच्छी जो है वो जीत दिलाएंगे।
ਹੂੰ ਜੀ। ਵਿਚਾਰਧਾਰਾ ਦੀ ਤੁਸੀਂ ਗੱਲ ਕੀਤੀ ਹੈ ਔਰ ਖਾਸ ਤੌਰ ਤੇ ਜੋ ਕੰਮਾਂ ਦੀ ਤੁਸੀਂ ਗੱਲ ਕੀਤੀ ਹੈ।
ਜੀ।
ਪੰਜਾਬ ਇੱਕ ਅਜਿਹਾ ਸੂਬਾ ਰਿਹਾ ਜਿਹਨੂੰ ਲੱਗਿਆ ਕਿ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਵਿਤਕਰਾ ਹੋਇਆ, ਤਾਂ ਪੰਜਾਬ ਇਸ ਵੇਲੇ ਬਹੁਤ ਹੀ ਨਾਜ਼ੁਕ ਸਟੇਟ ਦੇ ਵਿੱਚੋਂ ਆ। ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਵੀ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆਏ ਸੀਗੇ, ਪਰ ਉਹਨਾਂ ਨੂੰ ਵਾਪਸ ਜਾਣਾ ਪਿਆ। ਤਾਂ ਕਾਫੀ ਸਾਰੇ ਉਹ ਕਹਿੰਦੇ ਸੀ ਕਿ ਮੈਂ ਕੁਝ ਤੋਹਫੇ ਦੇਣੇ ਸੀਗੇ ਪੰਜਾਬ ਨੂੰ। ਤਾਂ ਕੀ ਅਗਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਿੱਤ ਮਿਲਦੀ ਆ ਤਾਂ ਕੀ ਉਹ ਤੋਹਫੇ ਪੰਜਾਬ ਨੂੰ ਮਿਲਣਗੇ? ਕੁਝ ਖਾਸ ਹੈ ਸਰਕਾਰ ਕੋਲ?
ਦੇਖੋ ਜੀ, ਉਹ ਵਾਲੇ ਤੋਹਫੇ ਤਾਂ ਮਿਲਣਗੇ ਹੀ ਮਿਲਣਗੇ। ਆਪਾਂ ਜਿਹਨੂੰ ਕਹਿੰਦੇ ਨਾ ਕਿ ਇੱਕ ਬੋਨਸ, ਬਹੁਤ ਸਾਰੇ ਪਲਾਨਸ ਜੋ ਹੈ ਪੰਜਾਬ ਦਾ, ਤੁਸੀਂ ਇਹ ਦੇਖੋ ਕਿ ਇੱਧਰ ਦਾ ਮਾਹੌਲ ਚੇਂਜ ਹੋ ਜਾਏਗਾ ਪੋਜ਼ਿਟਿਵਿਟੀ ਦੀ ਤਰਫ। ਆਪਣਾ ਪਹਿਲਾਂ ਆਪਾਂ ਦੇਖੀਏ, ਇੰਡਸਟਰੀ ਤਾਂ ਖਤਮ ਹੀ ਕਰਤੀ ਪੰਜਾਬ ਚੋਂ। ਮੰਡੀ ਗੋਬਿੰਦਗੜ੍ਹ ਸਾਡਾ ਹੱਬ ਹੋਇਆ ਕਰਦਾ ਸੀ, ਹੁਣ ਉੱਥੇ ਕੌਵੇ ਬੋਲਦੇ ਆ। ਇੰਡਸਟਰੀਅਲ ਬੈਲਟ ਸਾਡੇ ਪੰਜਾਬ 'ਚ ਬਿਲਕੁਲ ਖਤਮ ਕਰਤੀ ਪਿਛਲੀਆਂ ਸਰਕਾਰਾਂ ਨੇ। ਪੰਜਾਬ 'ਚ ਜੇ ਹੁਣ ਸਾਡੇ ਐਮਪੀ ਜਿੱਤ ਕੇ ਆਉਂਦੇ ਆ ਤਾਂ ਸੈਂਟਰ 'ਚੋਂ ਬਹੁਤ ਵਧੀਆ ਪ੍ਰੋਜੈਕਟਸ ਔਰ ਤੋਹਫੇ ਇੱਥੇ ਆਉਣਗੇ। ਔਰ ਇੱਧਰ ਦਾ ਜੋ ਇੱਕ ਜੋ ਸੋਚ ਤੋਂ ਵੀ ਮੇਰਾ ਖਿਆਲ ਉੱਪਰ ਜੋ ਹੈ ਸੈਂਟਰ ਪਲਾਨ ਕਰੇਗਾ, ਕਿਉਂਕਿ ਆਪਾਂ ਦੇਖਿਆ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਜੋ ਮੋਦੀ ਜੀ ਦੀ ਸਰਕਾਰ ਹੈ, ਉਹ ਤਾਂ ਸਿਰਫ ਡਿਵੈਲਪਮੈਂਟ ਦੀ ਗੱਲ ਕਰਦੀ ਹੈ, ਉਹ ਹੋਰ ਕੋਈ ਗੱਲ ਹੀ ਨਹੀਂ ਕਰਦੇ। ਤੁਸੀਂ ਯੂਪੀ ਵਰਗਾ ਪ੍ਰਦੇਸ਼ ਦੇਖੋ ਕੀ ਹੋਇਆ ਕਰਦਾ ਸੀ ਤਾਂ ਅੱਜ ਕਿੱਧਰ ਪਹੁੰਚ ਗਿਆ। ਉਹੀ ਪੰਜਾਬ 'ਚ ਵੀ ਹੋਏਗਾ। ਪੰਜਾਬ ਅੱਜ ਬਹੁਤ ਡਿਪ ਤੇ ਹੈ ਤੇ ਪੀਕ ਤੇ ਪਹੁੰਚ ਜਾਏਗਾ ਜਦੋਂ ਇੱਧਰ ਦਾ ਰਿਜ਼ਲਟ ਡਿਕਲੇਅਰ ਹੋਏਗਾ।
ਯੂਪੀ ਦੇ ਤੁਸੀਂ ਮਾਹੌਲ ਦੀ ਗੱਲ ਕੀਤੀ ਹੈ ਤਾਂ ਬਹੁਤ ਸਾਰਾ ਡਿਸਿਪਲਿਨ ਯੂਪੀ ਦੇ ਵਿੱਚ ਵੇਖਣ ਨੂੰ ਮਿਲਿਆ, ਜੋ ਗੈਂਗਸਟਰਵਾਦ ਸੀ ਉਹਦਾ ਖਾਤਮਾ ਹੋਇਆ। ਪੰਜਾਬ ਵੀ ਅੱਜ ਜਗ੍ਹਾ ਜਗ੍ਹਾ ਤੋਂ ਧਮਕੀਆਂ ਮਿਲਣੀਆਂ ਜਾਂ ਕਿਸੇ ਵੀ ਮੋੜ ਤੇ ਕਿਸੇ ਦਾ ਵੀ ਕਤਲ ਹੋ ਜਾਂਦਾ ਆ, ਵਪਾਰੀ ਆਪਣੇ ਆਫਿਸ ਦੇ ਵਿੱਚ ਬੈਠੇ ਹੁੰਦੇ ਨੇ ਤੇ ਗੋਲੀ ਚੱਲ ਜਾਂਦੀ ਹੈ, ਤੇ ਇਹ ਯਕੀਨੀ ਹੋ ਪਾਏਗਾ ਕਿ ਇਸ ਸਟੇਟ ਦੇ ਵਿੱਚੋਂ ਪੰਜਾਬ ਨਿਕਲ ਜਾਏਗਾ?
ਬਾਈ ਆਲ ਮੀਨਸ ਨਿਕਲੇਗਾ। ਆਪਾਂ ਤੁਸੀਂ ਆਪ ਹੀ ਹੁਣ ਯੂਪੀ ਦਾ ਨਾਂ ਲੈ ਰਹੇ ਹੋ, ਯੂਪੀ ਦੀ ਸਿਚੁਏਸ਼ਨ ਕੀ ਸੀ? उत्तर प्रदेश ਜਿਵੇਂ ਅੱਜ ਕਿਵੇਂ बिल्कुल हम जिसको कहते हैं कि फर्श से अर्श पर पहुंचा दिया है भारतीय जनता पार्टी की सरकार ने और वही पंजाब के साथ भी होगा। जो आज की तारीख में फर्श पर है उसको अर्श पर ले जाने की काबिलियत अगर किसी में है तो सिर्फ और सिर्फ मोदी सरकार में है।
ਜੀ ਏਕਤਾ ਜੀ, ਆਪਾਂ ਸ਼ਹਿਰੀ ਇਲਾਕੇ ਦੀ ਬਹੁਤ ਗੱਲ ਕਰ ਲਈ ਹੈ, ਪਿੰਡਾਂ ਦੀ ਅਗਰ ਗੱਲ ਕਰੀਏ, ਪਿੰਡਾਂ ਦੇ ਵਿੱਚ ਥੋੜਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ ਔਰ ਹਰ ਜਗ੍ਹਾ ਹਰ ਲੋਕ ਸਭਾ ਹਲਕੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਅੱਜ ਵੀ ਕਾਫੀ ਸਾਰਾ ਵਿਰੋਧ ਦੇਖਣ ਨੂੰ ਮਿਲਿਆ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ। ਇਸ ਵਿਸ਼ੇ ਨੂੰ ਕਿਸ ਤਰ੍ਹਾਂ ਸੌਰਟ ਆਊਟ ਕੀਤਾ ਜਾਊਗਾ ਪਾਰਟੀ ਵੱਲੋਂ?
ਦੇਖੋ ਜੀ, ਕਿਸਾਨਾਂ ਦੇ ਡਿਵੈਲਪਮੈਂਟ ਦੀ ਵੀ ਬਹੁਤ ਗੱਲਾਂ ਹੋਈਆਂ। ਕਿੰਨੇ ਜੋ ਹੈ ਕਾਰਡਸ ਕਿੰਨੇ ਜੋ ਹੈ ਕਿਸਾਨਾਂ ਦੇ ਬਣੇ ਹੈ, ਕਿੰਨਿਆਂ ਦੇ ਜੋ ਹੈ 6000 ਰੁਪਇਆ ਕਿੰਨਿਆਂ ਨੂੰ ਆ ਰਿਹਾ ਹੈ। ਬੜੇ ਕਿਸਾਨਾਂ ਨੂੰ ਲੈ ਕੇ ਵੀ ਬਹੁਤ ਕੰਮ ਹੋ ਰਹੇ ਹੈ। ਔਰ ਜੋ ਹੈ ਮੋਦੀ ਜੀ ਦਾ ਇੱਕ ਮੈਂ ਸੁਣ ਰਹੀ ਸੀ, ਬੜਾ ਮੈਨੂੰ ਇੰਟਰਸਟਿੰਗ ਲੱਗਿਆ ਸੀ, ਉਹ ਕਹਿੰਦੇ ਕਿ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਕਾਂਗਰਸ ਸਰਕਾਰ ਦੀ ਆਪਾਂ ਗੱਲ ਕਰੀਏ, ਉਹਨਾਂ ਨੇ ਇੱਕੋ ਹੀ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਨੂੰ ਮਾਫ ਕਰਾਂਗੇ, ਮਾਫ ਕਰਦੇ ਰਹੇ, ਕਰਦੇ ਰਹੇ, ਜੋ ਵੀ ਕਰਦੇ।
ਉਹ ਕੀ ਵਿਸ਼ੀਅਸ ਸਰਕਲ ਹੈ ਜਿਹਦੇ 'ਚ ਕਿਸਾਨ ਉਲਝਿਆ ਪਿਆ ਕਿ ਇੰਨੇ ਸਾਲਾਂ ਤੋਂ ਹੁੰਦੇ ਹੁੰਦੇ ਵੀ ਅੱਜ ਵੀ ਉਹ ਕਰਜ਼ਿਆਂ ਦੇ ਚੱਕਰਾਂ 'ਚ ਨਿਕਲ ਹੀ ਨਹੀਂ ਰਿਹਾ।
ਹੂੰ
ਉਹ ਜੋ ਇੱਕ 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 ਇਹੋ ਜਿਹਾ ਇੱਕ ਚੱਕਰ ਵੀ ਉਹ 'ਚ ਉਲਝਿਆ ਹੋਇਆ ਨਾ ਜੋ ਕਿਸਾਨ ਸਾਡਾ, ਉਹਨੂੰ ਬਿਲਕੁਲ ਨੀਟ ਐਂਡ ਕਲੀਨ ਉਹਦੇ ਚੋਂ ਕੱਢ ਕੇ ਜੋ ਹੈ, ਜੇ ਕੋਈ ਕੁਝ ਕਿਸਾਨਾਂ ਬਾਰੇ ਕੁਝ ਸੋਚ ਕੇ ਕੁਝ ਜੇ ਕੋਈ ਕਰ ਸਕਦਾ ਤਾਂ ਸਿਰਫ ਬੀਜੇਪੀ ਦੀ ਗਵਰਨਮੈਂਟ ਹੀ ਕਰ ਸਕਦੀ ਹੈ ਤੇ ਉਹ ਜ਼ਰੂਰ ਕਰੇਗੀ।
ਹੂੰ ਜੀ, ਕਿ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਜਿਹਾ ਹੋ ਸਕੇਗਾ ਕਿ ਇੱਕ ਮੰਚ ਤੇ ਮਹਾਰਾਣੀ ਪ੍ਰਨੀਤ ਕੌਰ ਖੜੇ ਨੇ ਤੇ ਸਾਹਮਣੇ ਹੀ ਕਿਸਾਨ ਖੜੇ ਆ ਤੇ ਸਾਰਾ ਮਸਲਾ ਹੱਲ ਹੋ ਜਾਏ ਗੱਲਬਾਤ ਦੇ ਜ਼ਰੀਏ?
ਦੇਖੋ ਜੀ, ਬੀਜੇਪੀ ਦੀ ਜੋ ਗਵਰਨਮੈਂਟ ਹੈ, ਜੋ ਪਾਲਿਸੀਜ਼ ਹੈ, ਉਹ ਹਮੇਸ਼ਾ ਬੈਸਟ ਦੇਣ ਦੀ ਗੱਲ ਕਰਦੇ ਆ। ਉਹ ਹਮੇਸ਼ਾ ਹੀ ਬੈਸਟ ਦੇਣ ਦੀ ਹੀ ਗੱਲ ਕਰਨਗੇ ਔਰ ਇਹੋ ਜਿਹਾ ਸਮਾਂ ਜ਼ਰੂਰ ਆਏਗਾ ਕਿ ਉਹ ਇਹਨੂੰ ਐਕਸੈਪਟ ਕਰਨਗੇ।
ਜੀ ਜੀ। ਇੱਕ ਤਾਂ ਜੀ ਇਹ ਤਾਂ ਹੋਈਆਂ ਲੋਕ ਸਭਾ ਦੇ ਪੂਰੇ ਇਲੈਕਸ਼ਨ ਦੇ ਮੁੱਦੇ ਨੂੰ ਲੈ ਕੇ ਗੱਲਾਂ।
ਜੀ।
ਹੁਣ ਆਪਾਂ ਕਲਚਰ ਤੇ ਆ ਜਾਂਦੇ ਹਾਂ। ਜੜ ਸੇ ਜੁੜੋ, ਤੁਸੀਂ ਲੋਕਾਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜਦੇ ਹੋ, ਹੁਣ ਤੁਸੀਂ ਪਾਰਟੀ ਨਾਲ ਵੀ ਜੁੜੇ ਹੋ, ਪਾਰਟੀ ਵੀ ਜੜ੍ਹਾਂ ਨਾਲ ਜੁੜੀ ਹੋਈ ਹੈ।
ਜੀ।
ਸ਼ਹਿਰ ਨੂੰ ਲੈ ਕੇ, ਹਲਕੇ ਨੂੰ ਲੈ ਕੇ ਕੁਝ ਹੈ ਕਿ ਤੁਸੀਂ ਕੁਝ ਵੱਡਾ ਕਰੋਗੇ ਲੋਕਾਂ ਨੂੰ ਜੜ੍ਹਾਂ ਨਾਲ ਜੋੜਨ ਦੇ ਲਈ?
ਦੇਖੋ ਜੀ, ਇੱਕ ਤਾਂ ਸਾਡੀ ਜੋ ਜੜੋਂ ਸੇ ਜੁੜੋ ਦੀ ਟੀਮ ਇੱਕ ਪ੍ਰਯਾਸ ਤਾਂ ਕਰ ਰਹੀ ਹੈ ਪਿਛਲੇ 2 ਸਾਲਾਂ ਤੋਂ, ਜਿਹਦੇ 'ਚ ਸਿਰਫ ਆਪਣਾ ਹਲਕੇ ਦੇ ਲੋਕ ਹੀ ਨਹੀਂ ਜੁੜ ਰਹੇ ਬਲਕਿ ਪੂਰੇ ਦੇਸ਼ ਦੁਨੀਆ 'ਚ ਇੱਕ ਐਗਜ਼ਾਮਪਲ ਸੈੱਟ ਕੀਤਾ ਕਿ ਇੱਕ ਰਾਮਲੀਲਾ ਅਸੀਂ ਖੇਲਦੇ ਹਾਂ ਜੋ ਪੂਰਨਤः ਮਹਿਲਾਵਾਂ ਦੁਆਰਾ ਹੁੰਦੀ ਹੈ।
ਜੀ।
ਉਹਦੇ 'ਚ ਇੱਕ ਵੀ ਪੁਰਸ਼ ਕਿਰਦਾਰ ਨਹੀਂ ਹੁੰਦਾ।
ਹੂੰ
ਉਹਦੇ 'ਚ ਬੈਕ ਸਟੇਜ, ਔਨ ਸਟੇਜ, ਉਹਦਾ ਸੰਚਾਲਨ, ਉਹਦਾ ਕੈਮਰਾ, ਉਹਦਾ ਫੀਲਡ ਦਾ ਕੰਮ, ਮਤਲਬ ਸਭ ਮਹਿਲਾਵਾਂ ਜੋ ਹੈ ਲੀਡ ਲੈ ਕੇ ਕਰਦੀਆਂ।
ਜੀ।
ਤਾਂ ਆਪਣੇ ਆਪ 'ਚ ਜੋ ਹੈ ਰਾਮ ਜੀ ਦੇ ਨਾਲ ਜੋੜਨ ਦਾ ਇੱਕ ਕਨਸੈਪਟ, ਕਿਉਂਕਿ ਵਿੱਚ ਇੱਕ ਟਾਈਮ ਆ ਗਿਆ ਸੀ ਜਦੋਂ ਜਿਹਨੂੰ ਆਪਾਂ ਕਹਿੰਦੇ ਕਿ ਅਰਬਨ ਕਮਿਊਨਿਟੀ ਨੇ ਰਾਮਲੀਲਾ ਜਾ ਕੇ ਦੇਖਣਾ ਬੰਦ ਕਰਤਾ ਸੀ।
ਹੂੰ
ਜਦੋਂ ਟਾਈਮ ਮਿਲਦਾ ਸੀ ਉਹਨਾਂ ਨੂੰ ਹੁੰਦਾ ਸੀ ਕਿ ਕਿਸੇ ਮਾਲ ਚਲੇ ਜਾਓ ਜਾਂ ਕਿਤੇ ਇਹੋ ਜਿਹੀ ਜਗ੍ਹਾ ਚਲੇ ਜਾਓ ਜਿਹਦਾ ਬਿਲਕੁਲ ਪਿਆ।
ਜੀ। ਔਰ ਉਹਦਾ ਅਸਰ ਅਗਲੀ ਪੀੜ੍ਹੀ ਤੇ ਪੈਂਦਾ ਆ। ਜੀ।
ਅਸੀਂ ਦੇਖਿਆ ਕਿ ਸਾਡੀ ਜੋ ਅਗਲੀ ਜੋ ਨੌਜਵਾਨ ਪੀੜ੍ਹੀ ਹੈ ਉਹ ਆਪਣੇ ਸੰਸਕਾਰਾਂ ਤੋਂ ਕੱਟੀ।
ਹੂੰ
ਉਸ ਸੋਚ ਨੂੰ ਲੈ ਕੇ ਅਸੀਂ ਜੋ ਹੈ ਮਤਲਬ ਕੁਛ ਨਾ ਕੁਛ ਸਾਡਾ ਚੱਲਦਾ ਹੀ ਰਹਿੰਦਾ। ਜਿਵੇਂ ਅੱਜ ਕੱਲ੍ਹ ਬੜਾ ਕਨਸੈਪਟ ਇੱਕ ਚੱਲ ਪਿਆ ਕਿ ਅਸੀਂ ਜੇ ਮੰਨ ਲਓ ਕੋਈ ਵੀ ਤਿਉਹਾਰ, ਤੀਆਂ ਦਾ ਹੀ ਤੁਸੀਂ ਐਗਜ਼ਾਮਪਲ ਲੈ ਲਓ, ਸਾਡੇ ਪੰਜਾਬ ਦਾ ਬੜਾ ਇੱਕ ਹਰਿਆਣਾ ਪੰਜਾਬ ਦਾ ਬੜਾ ਪ੍ਰਮੁੱਖ ਤਿਉਹਾਰ ਹੈ ਤੀਜ, ਉਹ ਵੀ ਅੱਜ ਕੱਲ੍ਹ ਹੋਟਲਾਂ 'ਚ ਜਾ ਕੇ ਮਨਾਉਣੇ ਸ਼ੁਰੂ ਕਰਤੇ।
ਜੀ। ਹੂੰ
ये क्या वो त्यौहार हैं जो कि बंद कमरे में मनाए जा सकते हैं?
ਹੂੰ
ये तो खुले आसमान को चूमने के त्यौहार हैं। आप गगनचुंबी मतलब पींगे इसमें झूलते हो। तो हम जो हमारा जो त्यौहार जैसा भी है, जिस रूप में है, उसको मनाने का हम हमेशा प्रयास करते हैं।
ਹੂੰ
ਜਿਵੇਂ ਹੁਣ ਪਿੱਛੇ ਵਿਸਾਖੀ ਗਈ, ਵਿਸਾਖੀ 'ਚ ਅਸੀਂ ਸਾਰੇ ਇਕੱਠੇ ਹੋਏ, ਪੰਜਾਬੀ ਸਾਡੇ ਵਿਰਸੇ ਨੂੰ ਸਾਂਭਣ ਦੀ ਗੱਲ ਕੀਤੀ, ਉਹਦੇ 'ਚ ਬੱਚਿਆਂ ਨੂੰ ਵੀ ਉਹਦੇ ਨਾਲ ਜੋੜਨ ਦੀ ਗੱਲ ਕੀਤੀ, ਪਰਿਵਾਰਾਂ ਨੂੰ ਜੋੜਨ ਦੀ ਗੱਲ ਕੀਤੀ, ਕਿਵੇਂ ਕੀ ਔਰ ਕਿਉਂ ਮਨਾਈ ਜਾਂਦੀ ਹੈ, ਕੀ ਉਹਦੇ ਹਿਸਟੋਰੀਕਲ ਪੁਆਇੰਟਸ ਹੈ, ਉਹ ਸਾਰੀ ਕਿਵੇਂ ਸਾਡੇ ਖਾਲਸੇ ਦੇ ਸਥਾਪਨਾ ਦੇ ਨਾਲ ਜੋ ਹੈ ਜੁੜਿਆ ਹੋਇਆ, ਇਹ ਸਾਰੀਆਂ ਗੱਲਾਂ ਅਸੀਂ ਲੋਕਾਂ ਨੂੰ, ਅਗਲੀ ਪੀੜ੍ਹੀ ਨੂੰ ਦੱਸਣੇ ਆ।
ਜੀ। ਹੂੰ
ਹੁਣ ਥੋੜ੍ਹੇ ਦਿਨਾਂ ਬਾਅਦ ਹਨੂੰਮਾਨ ਜਯੰਤੀ ਜੋ ਹੈ ਆ ਰਹੀ ਹੈ।
ਜੀ।
ਹਨੂੰਮਾਨ ਜਯੰਤੀ 'ਤੇ ਵੀ ਅਸੀਂ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਜਾ ਕੇ ਇੱਕ ਇੱਕ ਸਟੋਰੀ ਦੇ ਫੋਰਮ 'ਚ ਦੱਸਣੇ ਆ ਕਿ ਕੀ ਹੈ, ਕਿਵੇਂ ਕੀ ਹੋਇਆ ਮਾਤਾ ਅੰਜਨੀ ਨਾਲ, ਕਿਵੇਂ ਉਹ ਕਿੱਧਰ ਗਏ, ਕਿਵੇਂ ਫਿਰ ਹਨੂੰਮਾਨ ਜੀ ਪੈਦਾ ਹੋਏ। ਤੇ ਅਸੀਂ ਸਦਾ ਹੀ ਆਦੇ ਵਿਰਸੇ ਨਾਲ, ਆਦੇ ਕਲਚਰ, ਆਦੀ ਸੰਸਕ੍ਰਿਤੀ, ਆਦੇ ਇਤਿਹਾਸ ਔਰ ਸਨਾਤਨ ਨਾਲ ਜੋੜਨ ਦਾ ਕੁਝ ਨਾ ਕੁਝ ਅਸੀਂ ਕਰਦੇ ਹੀ ਰਹਿੰਦੇ।
ਜੀ। ਅੱਛਾ, ਮੰਚ ਤਾਂ ਤੁਸੀਂ ਜਿਵੇਂ ਕਿਹਾ ਕਿ ਤੁਸੀਂ ਤਿਆਰ ਕਰ ਲਿਆ ਏ ਕਿ ਰਾਮਲੀਲਾ ਜੋ ਮਹਿਲਾਵਾਂ ਦੁਆਰਾ ਕੀਤੀ ਜਾਂਦੀ ਹੈ, ਪਰ ਕੋਈ ਪੱਕੇ ਮੰਚ ਬਣਾਉਣ ਬਾਰੇ ਸੋਚ ਰਹੇ ਹੋ? ਕੋਈ ਐਦਾਂ ਦਾ ਕੋਈ ਪ੍ਰੋਸੀਨੀਅਮ ਥੀਏਟਰ ਹੋਵੇ, ਕੋਈ ਸਟੇਜ ਹੋਵੇ ਜਿੱਥੇ ਜੋ ਪੂਰਨ ਤੌਰ ਤੇ ਤੁਹਾਡੀ ਸੰਸਥਾ ਨੂੰ ਸਮਰਪਿਤ ਹੋਵੇ ਜਾਂ ਫਿਰ ਇਸ ਕੰਮ ਨੂੰ ਸਮਰਪਿਤ ਹੋਵੇ?
ਅਸੀਂ ਬਿਲਕੁਲ ਸਮਾਜ ਨੂੰ ਵੀ ਰਿਕੁਐਸਟ ਕਰਨਾ ਚਾਹਾਂਗੇ ਕਿ ਉਹ ਮਤਲਬ ਸਾਹਮਣੇ ਆਉਣ, ਸਾਨੂੰ ਸਪੋਰਟ ਕਰਨ। ਅਸੀਂ ਇੱਕ ਇਹੋ ਜਿਹਾ ਪਲੇਟਫਾਰਮ ਕ੍ਰੀਏਟ ਕਰਨਾ ਚਾਹੁੰਦੇ ਹਾਂ ਜਿੱਥੇ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇ ਸਾਡੇ ਭਰਾ ਜਨੇਊ ਪਾਉਂਦੇ ਆ ਤਾਂ ਉਹਦੇ ਪਿੱਛੇ ਵਿਗਿਆਨ ਕੀ ਹੈ, ਜੇ ਮੈਂ ਪੈਰਾਂ 'ਚ ਬਿਛੀਆ ਪਾਉਂਦੀ ਹਾਂ ਤਾਂ ਉਹਦੇ ਪਿੱਛੇ ਸਾਇੰਸ ਕੀ ਹੈ, ਜੇ ਮੈਂ ਟਿੱਕਾ ਲਾਉਂਦੀ ਹਾਂ ਉਹਦੇ ਪਿੱਛੇ ਸਾਇੰਸ ਕੀ ਹੈ, ਜੇ ਅਸੀਂ ਤੁਲਸੀ ਜੀ ਨੂੰ ਅਰਕ ਦਿੰਦੇ ਹਾਂ ਉਹਦੇ ਪਿੱਛੇ ਸਾਇੰਸ ਕੀ ਹੈ, ਜੇ ਸਾਡੇ ਰਿਸ਼ੀਆਂ ਨੇ, ਮੁਨੀਆਂ ਨੇ ਗਊ ਨੂੰ ਮਾਤਾ ਦਾ ਦਰਜਾ ਦਿੱਤਾ ਤਾਂ ਕਿਉਂ ਦਿੱਤਾ। ਇਹ ਪ੍ਰੈਕਟੀਕਲੀ ਇੱਕ ਛੋਟਾ ਜਿਹਾ ਇੱਕ ਅਸੀਂ ਇਹੋ ਜਿਹਾ ਸਿਸਟਮ ਇੱਕ ਤਿਆਰ ਕਰਨਾ ਚਾਹੁੰਦੇ ਹਾਂ ਤੇ ਤੁਹਾਡੇ ਚੈਨਲ ਦੇ ਥਰੂ ਅਸੀਂ ਰਿਕੁਐਸਟ ਕਰਾਂਗੇ ਕਿ please come forward and help us. ਮਹਿਲਾਵਾਂ ਦਾ ਬਹੁਤ ਮੇਜਰ ਯੋਗਦਾਨ ਇਹਦੇ 'ਚ ਹੈ। ਜੇ ਆਪਾਂ ਚਾਹੁੰਦੇ ਹਾਂ ਕਿ ਆਪਣਾ ਆਉਣ ਵਾਲਾ ਸਮਾਜ, ਆਉਣ ਵਾਲਾ ਸਮਾਂ ਵਧੀਆ ਹੋਏ, ਤਾਂ ਇਹੋ ਜਿਹੇ ਪਲੇਟਫਾਰਮਸ ਆਪਾਂ ਨੂੰ ਕ੍ਰੀਏਟ ਕਰਨੇ ਪੈਣੇ ਆ। ਤੇ ਕੁਝ ਇਹੋ ਜਿਹੀ ਕਿਤੇ ਕੋਈ ਅਵੇਲੇਬਿਲਟੀ ਹੋਏ, ਕੋਈ ਜੋ ਹੈ ਡੋਨਰਸ ਦੇ ਤੁਹਾਡੇ ਵੀ ਨਜ਼ਰ 'ਚ ਹੋਣ ਤਾਂ ਸਾਨੂੰ ਜ਼ਰੂਰ ਦੱਸਣਾ।
ਜੀ ਜ਼ਰੂਰ।
ਇਹੋ ਜਿਹਾ ਇੱਕ ਥੀਏਟਰ ਗਰੁੱਪ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ ਜਿਹਦੇ 'ਚ ਪੜ੍ਹੇ ਲਿਖੇ ਲੋਕ, ਹੁਣ ਜਿਵੇਂ ਅਸੀਂ ਕੁਝ ਵੀ ਕਰਨੇ ਆ, ਅਸੀਂ ਲਵ ਕੁਸ਼ 'ਤੇ ਇੱਕ ਨਾਟਕ ਕੀਤਾ, ਉਹ ਵੀ ਇੰਡੀਅਨ ਹਿਸਟਰੀ 'ਚ ਪਹਿਲੀ ਵਾਰ, ਜਿਹਦੇ 'ਚ ਸਾਰੀਆਂ ਬੇਟੀਆਂ ਸੀਗੀਆਂ। ਉਹਦੇ 'ਚ ਅਸੀਂ ਦਿਵਿਆਂਗ ਬੇਟੀਆਂ ਵੀ ਲਈਆਂ, ਉਹਦੇ 'ਚ ਐਸਿਡ ਅਟੈਕ ਵਾਲੀਆਂ ਸਰਵਾਈਵਰਸ ਜੋ ਸਾਡੀਆਂ ਬੇਟੀਆਂ ਜਿਨ੍ਹਾਂ ਨੂੰ ਐਸਿਡ ਨਾਲ ਸੜਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਵੀ ਅਸੀਂ ਇਨਵੋਲਵ ਕੀਤਾ। ਕੋਈ ਇਹਦੇ 'ਚ ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਇਹਦੇ 'ਚ ਐਡਵੋਕੇਟ ਹੈ, ਕੋਈ ਬੈਂਕਰ ਹੈ, ਕੋਈ ਰਾਈਟਰ ਹੈ, ਕੋਈ ਆਥਰ ਹੈ, ਕੋਈ ਆਰਕੀਟੈਕਟ ਹੈ, ਕੋਈ ਸੀਏ ਹੈ, ਕੋਈ ਹੋਮ ਮੇਕਰ ਹੈ। ਅਲੱਗ-ਅਲੱਗ ਸਫੀਅਰਸ ਦੀਆਂ ਸਾਡੇ ਤੁਹਾਡੇ ਘਰ ਦੀਆਂ ਭੈਣ ਬੇਟੀਆਂ ਹੀ ਇਨਵੋਲਵ ਹੁੰਦੀਆਂ। ਤਾਂ ਸਮਾਜ ਦੇ ਸਾਥ ਦੇ ਬਿਨਾਂ ਕੁਝ ਵੀ ਕਰਨਾ ਪੋਸੀਬਲ ਨਹੀਂ ਹੈ ਔਰ ਇਹ ਕੰਮ ਹੋਣਾ ਵੀ ਸਮਾਜ ਲਈ ਹੈ, ਤਾਂ ਸਮਾਜ ਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। ਤਾਂ ਇੱਕ ਵਾਰੀ ਫਿਰ ਅਸੀਂ ਤੁਹਾਡੇ ਇਸ ਪਲੇਟਫਾਰਮ ਤੋਂ ਰਿਕੁਐਸਟ ਕਰਾਂਗੇ ਕਿ please come forward and help us to create a bigger platform.
ਜੀ ਏਕਤਾ ਜੀ, ਗੱਲਾਂ ਹੋਰ ਬਹੁਤ ਸਾਰੀਆਂ ਹੋ ਸਕਦੀਆਂ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਸੀਂ ਆਪਣੇ ਇੰਨੇ ਬਿਜ਼ੀ ਸਕੇਜੂਲ ਚੋਂ ਥੋੜ੍ਹਾ ਸਮਾਂ ਕੱਢਿਆ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ ਜੀ।
ਤਾਂ ਦੋਸਤੋ, ਬਹੁਤ ਸਾਰੀਆਂ ਗੱਲਾਂ ਅੱਜ ਆਪਾਂ ਕੀਤੀਆਂ ਪੰਜਾਬ ਲੋਕ ਸਭਾ ਇਲੈਕਸ਼ਨ 2024 ਬਾਰੇ ਵੀ, ਪਟਿਆਲਾ ਦੇ ਲੋਕ ਸਭਾ ਹਲਕੇ ਬਾਰੇ ਵੀ ਆਪਾਂ ਗੱਲਬਾਤ ਕੀਤੀ ਹੈ ਔਰ ਇਸੇ ਦੇ ਨਾਲ ਸਮਾਜ ਨੂੰ ਲੈ ਕੇ ਕਲਚਰ ਦੀ ਜੋ ਦੇਣ ਆਪਾਂ ਦਿੰਨੇ ਆ ਆਪਣੀ ਅਗਲੀ ਆਉਣ ਵਾਲੀ ਪੀੜ੍ਹੀ ਨੂੰ, ਉਹਦੇ ਬਾਰੇ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਮੀਦ ਕਰਦੇ ਹਾਂ ਕਿ ਅੱਜ ਦਾ ਐਪੀਸੋਡ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਤਾਂ ਜਲਦ ਹੋਵੇਗੀ ਮੁਲਾਕਾਤ ਇੱਕ ਨਵੀਂ ਸ਼ਖਸੀਅਤ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian ਤੇ Satta Dangal. ਸਤਿ ਸ਼੍ਰੀ ਅਕਾਲ।